ਗੁਰੂ ਪਿਆਰਿਓ, ਅੱਜ ਦਾ ਯੁੱਗ ਜਿਹੜਾ ਵਿਗਿਆਨਿਕ ਆ, ਪਰ ਅਸੀਂ ਲੋਕ, ਭਾਰਤ ਦੇ ਲੋਕ ਜਿਹੜੇ ਕੀ ਆ, ਉਹ ਬਾਕੀ ਦੇਸ਼ਾਂ ਨਾਲੋਂ ਬਹੁਤ ਸਾਲ ਪਿੱਛੇ ਜੀ ਰਹੇ ਆ। ਉਹ ਕਿਵੇਂ ਕਿ ਗੁਰੂ ਪਿਆਰਿਓ, ਜਦੋਂ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਘਰ ਆਉਂਦੇ ਆ, ਜਾਂ ਜਦੋਂ ਕੋਈ ਨਵ ਵਿਆਹਿਆ ਜੋੜਾ ਕਿਸੇ ਦੇ ਘਰ ਆਉਂਦਾ, ਜਾਂ ਕੋਈ ਬੜੇ ਸਾਲਾਂ ਬਾਅਦ ਕਿਸੇ ਦੇ ਘਰ ਆਉਂਦਾ, ਕੋਈ ਜੀ ਭੈਣ ਭਰਾ ਹਨਾ ਵੀ ਕਿਤੋਂ ਦੇਸ਼ੋਂ ਪਰਤਦਾ ਆ, ਤੇ ਉਹ ਉਹਦੇ ਬੂਹੇ 'ਚ ਤੇਲ ਚੋਂਦੇ ਆ ਤੇ ਕਹਿੰਦੇ ਵੀ ਸ਼ਗਨਾਂ ਵਾਲਾ ਕੰਮ ਕੀਤਾ ਆ। ਪਰ ਅਸਲ 'ਚ ਇਸ ਦਾ ਪਿਛਲਾ ਕਾਰਨ ਕੀ ਆ, ਸਾਨੂੰ ਪਤਾ ਹੀ ਨਹੀਂ ਆ। ਗੁਰੂ ਪਿਆਰਿਓ, ਅਸਲ ਵਿੱਚ ਜਿਹੜੇ ਪੁਰਾਣੇ ਸਮਿਆਂ ਵਿੱਚ ਜਿਹੜੇ ਲੋਕਾਂ ਦੇ ਦਰਵਾਜ਼ੇ ਬਹੁਤ ਵੱਡੇ ਹੁੰਦੇ ਸੀ, ਤੇ ਉਹ ਜਦੋਂ ਵੀ ਕਦੀ ਕਦੀ ਜਿਹੜੇ ਕਿ ਦਰਵਾਜ਼ੇ ਆ ਉਹ ਖੁੱਲ੍ਹਦੇ ਸੀ, ਜਿਵੇਂ ਕਿ ਤੁਹਾਨੂੰ ਪਤਾ ਸੀ ਵੀ ਜਦੋਂ ਕੋਈ ਘਰ ਵਿੱਚ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ ਸੀ, ਤੇ ਉਹ ਤਾਂ ਕਰਕੇ ਦਰਵਾਜ਼ੇ ਖੋਲ੍ਹਦੇ, ਦਰਵਾਜ਼ੇ ਜਦੋਂ ਖੋਲ੍ਹਦੇ ਤੇ ਪਰ ਜਲਦੀ ਖੁੱਲ੍ਹਦੇ ਨਹੀਂ। ਉਹਨਾਂ ਨੂੰ ਇਸ ਕਰਕੇ ਤੇਲ ਦਿੱਤਾ ਜਾਂਦਾ ਹੈ ਸਰ੍ਹੋਂ ਦਾ, ਵੀ ਜਿਹੜੇ ਕਿ ਉਹ ਦਰਵਾਜ਼ੇ ਆ ਉਹ ਮੁਲਾਇਮ ਹੋ ਜਾਣ ਤੇ ਥੋੜ੍ਹਾ ਵੀ ਆਵਾਜ਼ ਘੱਟ ਕਰਨ ਜਾਂ ਜਿਹੜਾ ਵੀ ਜ਼ੋਰ ਨਾਲ ਨਾ ਖੁੱਲ੍ਹਣ, ਜ਼ਿਆਦਾ ਜ਼ੋਰ ਨਾ ਲੱਗੇ, ਤਕਲੀਫ ਨਾ ਹੋਵੇ ਖੋਲ੍ਹਣ ਮਿਲਣ ਲੱਗਿਆਂ। ਤੇ ਪਰ ਅੱਜ ਕੱਲ੍ਹ ਜਿਹੜੇ ਲੋਕ ਆ ਤੇ ਇਸ ਨੂੰ ਪਖੰਡ ਬਣਾ ਕੇ ਬਹਿ ਗਏ ਆ। ਪਰ ਗੁਰੂ ਪਿਆਰਿਓ, ਇਹ ਇੱਕ ਪਖੰਡ ਆ। ਸੰਗਰਾਂਦ ਵਾਲੇ ਦਿਨ ਵੀ ਮੈਂ ਵੇਖਿਆ ਕਈ ਲੋਕੀ ਆਪਣੇ ਬੂਹਿਆਂ 'ਤੇ ਤੇਲ ਚੋਈ ਜਾਂਦੇ ਆ। ਉਹ ਭਰਾਵੋ, ਇਹਦਾ ਪਿੱਛੇ ਰੀਜਨ ਵੇਖੋ, ਪਿੱਛੇ ਰੀਜਨ ਕੀ ਆ, ਰੀਜਨ ਪਿੱਛੇ ਕੁਝ ਹੋਰ ਆ, ਪਰ ਆਪਾਂ ਇਹਨੂੰ ਸ਼ਗਨਾਂ ਨਾਲ ਜੋੜ ਦਿੱਤਾ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਪਖੰਡ ਅੰਧ ਵਿਸ਼ਵਾਸ ਤਿਆਗੀਏ। ਜਿਹੜੀਆਂ ਵੀ ਆਪਾਂ ਮਨੌਤਾਂ, ਰੀਤਾਂ ਰਿਵਾਜ ਕਰਦੇ ਆ, ਉਹਦਾ ਪਿਛਲਾ ਜਾ ਕੇ ਪਿੱਛੇ ਉਹਦਾ ਇਤਿਹਾਸ ਵੇਖੀਏ ਵੀ ਅਸਲ 'ਚ ਹੈ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।